ਔਰ ਸਾਡੀ ਇਹ ਤੋਂ ਵੱਡੀ ਮੰਗ ਆ ਵੀ ਵਿਧਾਨ ਸਭਾ ਵਿੱਚ ਮਤਾ ਪਾਸ ਕਰਕੇ ਚਾਹੇ ਪੁਰਾਣੀ ਸੀ, ਨਵੀਂ, ਇਹਦੀ ਪਾਲਿਸੀ ਨੂੰ ਵਾਪਸ ਲਿਆ ਜਾਏ। ਪਾਲਿਸੀ ਜਿਉਂ ਦੀ ਤਿਉਂ ਰਹਿੰਦੀ ਆ, ਜਿਵੇਂ ਤਿੰਨ ਖੇਤੀ ਦੇ ਕਾਨੂੰਨ ਵਾਪਸ ਲੈ ਲਏ ਸੀ, ਪਰ ਕਾਰਪੋਰੇਟ ਦਾ ਏਜੰਡਾ ਨਹੀਂ ਸੀ ਵਾਪਸ ਗਿਆ, ਉਹ ਟੇਢੇ ਢੰਗ ਨਾਲ ਦੇਸ਼ ਵਿੱਚ ਲਾਗੂ ਕਰ ਰਹੀ ਹੈ। ਇਹ ਨੀਤੀ ਪਾਲਿਸੀ ਜਿਉਂ ਦੀ ਤਿਉਂ ਆ।
ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਵਿੱਚ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸਹਿਮਤੀ ਨਾਲ ਫੈਸਲਾ ਕੀਤਾ ਗਿਆ ਕਿ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਮਹਾਰੈਲੀ 20 ਅਗਸਤ 2025 ਨੂੰ ਕੁੱਕੜ ਪਿੰਡ ਜਲੰਧਰ ਵਿੱਚ ਕੀਤੀ ਜਾਵੇਗੀ। ਮੋਰਚੇ ਨੇ ਕਿਸਾਨਾਂ, ਮਜ਼ਦੂਰਾਂ ਅਤੇ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਨ ਦੀ ਅਪੀਲ ਕੀਤੀ ਹੈ ਤਾਂ ਜੋ ਇਹ ਸੰਘਰਸ਼ ਹੋਰ ਮਜ਼ਬੂਤ ਹੋ ਸਕੇ।
ਮੀਟਿੰਗ ਵਿੱਚ ਫੈਸਲੇ ਹੋਏ ਆ, ਉਹਦੇ ਵਿੱਚ ਇੱਕ ਤਾਂ ਜਿਹੜੀ ਜਲੰਧਰ ਦੀ ਆਪਣੀ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੀ ਮਹਾਰੈਲੀ ਸੀ, ਉਹ ਸਟੈਂਡ ਕਰ ਰਹੀ ਆ। ਅਸੀਂ ਉਹਨੂੰ ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਉਹਦੀ ਵਜ੍ਹਾ ਇਹ ਆ ਕਿ ਅਜੇ ਡੀ ਨੋਟੀਫਿਕੇਸ਼ਨ ਨਹੀਂ ਹੋਇਆ ਹੈਗਾ। ਔਰ ਸਾਡੀ ਇਹ ਤੋਂ ਵੱਡੀ ਮੰਗ ਆ ਵੀ ਵਿਧਾਨ ਸਭਾ ਵਿੱਚ ਮਤਾ ਪਾਸ ਕਰਕੇ ਚਾਹੇ ਪੁਰਾਣੀ ਸੀ, ਨਵੀਂ, ਇਹਦੀ ਪਾਲਿਸੀ ਨੂੰ ਵਾਪਸ ਲਿਆ ਜਾਏ। ਪਾਲਿਸੀ ਜਿਉਂ ਦੀ ਤਿਉਂ ਰਹਿੰਦੀ ਆ, ਜਿਵੇਂ ਤਿੰਨ ਖੇਤੀ ਦੇ ਕਾਨੂੰਨ ਵਾਪਸ ਲੈ ਲਏ ਸੀ, ਪਰ ਕਾਰਪੋਰੇਟ ਦਾ ਏਜੰਡਾ ਨਹੀਂ ਸੀ ਵਾਪਸ ਗਿਆ, ਉਹ ਟੇਢੇ ਢੰਗ ਨਾਲ ਦੇਸ਼ ਵਿੱਚ ਲਾਗੂ ਕਰ ਰਹੀ ਹੈ। ਇਹ ਨੀਤੀ ਪਾਲਿਸੀ ਜਿਉਂ ਦੀ ਤਿਉਂ ਆ।
ਮੀਟਿੰਗ ਵਿੱਚ 19 ਮਾਰਚ 2025 ਨੂੰ ਸ਼ੰਭੂ ਖਨੌਰੀ ਮੋਰਚੇ ਤੇ ਕੀਤੀ ਗਈ ਬੁਲਡੋਜ਼ਰ ਕਾਰਵਾਈ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੱਸਿਆ ਕਿ ਸ਼ੰਭੂ ਮੋਰਚੇ ਤੇ ਵੱਖ-ਵੱਖ ਕਿਸਾਨ ਯੂਨੀਅਨਾਂ ਅਤੇ ਮੋਰਚਿਆਂ ਵਿੱਚ ਮੌਜੂਦ ਕਿਸਾਨਾਂ ਮਜ਼ਦੂਰਾਂ ਨੂੰ 3 ਕਰੋੜ ਤੋਂ ਵੱਧ ਰੁਪਏ ਦਾ ਨੁਕਸਾਨ ਹੋਇਆ ਹੈ, ਜਿਸ ਬਾਰੇ KMM ਨੇ ਮੰਗ ਕੀਤੀ ਕਿ ਹਰਜ਼ਾਨੇ ਦੇ ਤੌਰ ਤੇ ਰਾਜ ਸਰਕਾਰ ਤੁਰੰਤ ਪ੍ਰਭਾਵ ਨਾਲ ਮੁਆਵਜ਼ਾ ਜਾਰੀ ਕਰੇ।
ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੈ ਕਿ ਜਿਵੇਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਹੇ ਸਾਡੇ ਮੋਰਚਿਆਂ ਨੂੰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਸਾਡੇ ਕਿਸਾਨਾਂ ਦੇ ਪਿੱਠ ਵਿੱਚ ਛੁਰਾ ਮਾਰ ਕੇ ਉਹਨਾਂ ਦੀ ਲੁੱਟ ਕਰਵਾਈ ਹੈ। ਵੱਡੀ ਪੱਧਰ ਤੇ ਸਾਡੇ ਟਰੈਕਟਰ ਲੁੱਟੇ, ਟਰਾਲੀਆਂ ਲੁੱਟੀਆਂ। ਅੱਜ ਤੱਕ ਸਾਡੀਆਂ ਅੱਧੀ ਦਰਜਨ ਟਰਾਲੀਆਂ ਗਾਇਬ ਹੈ ਤੇ ਸਾਡੇ ਸਮਾਨ, ਬਰਤਨ, ਭਾਂਡੇ, ਸਾਡੇ ਟੈਂਟ, ਸਪੀਕਰ ਵੱਡੀ ਪੱਧਰ ਤੇ ਲੁੱਟੇ ਗਏ ਆ। ਜਿਹੜੀ ਇਸ ਦੀ ਭਰਪਾਈ ਵਾਸਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਤਕੜਾ ਸੰਘਰਸ਼ ਉਲੀਕਿਆ ਜਾਊਗਾ ਤੇ ਇਹਦੀ ਭਰਪਾਈ ਕਰਾਈ ਜਾਊਗੀ।
ਮੋਰਚੇ ਨੇ ਸਪਸ਼ਟ ਕੀਤਾ ਕਿ ਸੰਘਰਸ਼ ਉਸ ਸਮੇਂ ਤੱਕ ਜਾਰੀ ਰਹੇਗਾ ਜਦੋਂ ਤੱਕ ਭਗਵੰਤ ਮਾਨ ਸਰਕਾਰ ਪੰਜਾਬ ਵਿਧਾਨ ਸਭਾ ਦਾ ਖਾਸ ਸੈਸ਼ਨ ਬੁਲਾ ਕੇ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰ ਦਿੰਦੀ ਅਤੇ ਕੈਬਨਿਟ ਵੱਲੋਂ ਇਸ ਪਾਲਿਸੀ ਦੀ ਡੀਨੋਟੀਫਿਕੇਸ਼ਨ ਨਹੀਂ ਕੀਤੀ ਜਾਂਦੀ।
ਅਹਿਮ ਮੁੱਦਾ ਜਿਹੜਾ ਕਿ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਬਿਆਨ ਦਿੱਤਾ ਹੈ ਕਿ ਵਾਪਸ ਲੈਣੇ ਹੈ, ਅਹਿਮ ਮੁੱਦਾ ਇਹ ਵਿਚਾਰਿਆ ਗਿਆ ਔਰ ਇਸ ਮੁੱਦੇ ਤੇ ਸਭ ਦੀ ਇਹ ਰਾਏ ਆਈ ਹੈ ਕਿ ਸਰਕਾਰ ਇਹਦੇ ਤੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ ਰੱਦ ਦਾ, ਨੋਟੀਫਿਕੇਸ਼ਨ ਜਾਰੀ ਕਰੇ ਰੱਦ ਦਾ ਔਰ ਉਹ ਨੋਟੀਫਿਕੇਸ਼ਨ ਜਨਤਕ ਕਰੇ। ਓਨਾ ਸਮਾਂ ਇਹ ਸੰਘਰਸ਼ ਜਾਰੀ ਰਹੇਗਾ ਔਰ ਉਹਦੇ ਮੁਤਾਬਕ ਜਿੰਨੀਆਂ ਹੁਣ ਤੱਕ ਕਾਲ ਦਿੱਤੀਆਂ ਗਈਆਂ ਨੇ, ਉਹਦੇ ਵਿੱਚੋਂ 20 ਅਗਸਤ ਦੀ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਹੈ। ਕੁੱਕੜ ਪਿੰਡ ਜਲੰਧਰ ਵਿਖੇ ਦਾਣਾ ਮੰਡੀ 'ਚ ਵੱਡਾ ਇਕੱਠ ਕਰਨਾ ਹੈ, ਮਹਾਪੰਚਾਇਤ ਕੀਤੀ ਜਾਏਗੀ ਔਰ ਸਾਡੀ ਮੰਗ ਰਹੇਗੀ ਕਿ ਪਹਿਲਾਂ ਤਾਂ ਜਿਹੜਾ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕੀਤਾ, ਉਹਦਾ ਡੀ ਨੋਟੀਫਿਕੇਸ਼ਨ ਜਾਰੀ ਕਰੇ ਵਿਧਾਨ ਸਭਾ 'ਚ ਔਰ ਇਸ ਪਾਲਿਸੀ ਨੂੰ ਸਿਰੇ ਤੋਂ ਰੱਦ ਕਰੇ।
KMM ਆਗੂਆਂ ਨੇ ਇਹ ਵੀ ਦੱਸਿਆ ਕਿ ਮੋਰਚਾ 26 ਅਗਸਤ 2025 ਨੂੰ ਸੰਯੁਕਤ ਕਿਸਾਨ ਮੋਰਚਾ ਨਾਲ ਸਕਾਰਾਤਮਕ ਅਤੇ ਰਚਨਾਤਮਕ ਮੀਟਿੰਗ ਦੀ ਉਮੀਦ ਕਰਦਾ ਹੈ, ਤਾਂ ਜੋ ਇਸ ਸੰਘਰਸ਼ ਨੂੰ ਇਕਜੁੱਟ ਹੋ ਕੇ ਅੱਗੇ ਵਧਾਇਆ ਜਾ ਸਕੇ। ਅੰਤਰਰਾਸ਼ਟਰੀ ਵਪਾਰ ਦੇ ਮਾਮਲੇ ਤੇ KMM ਨੇ ਸਾਫ਼ ਕੀਤਾ ਕਿ ਅਮਰੀਕਾ ਨਾਲ ਹੋਣ ਵਾਲੇ ਕਿਸੇ ਵੀ ਵਪਾਰਕ ਸਮਝੌਤੇ ਵਿੱਚ ਭਾਰਤੀ ਕਿਸਾਨਾਂ, ਮਜ਼ਦੂਰਾਂ ਅਤੇ ਛੋਟੇ ਕਾਰੋਬਾਰੀਆਂ ਦੇ ਹਿੱਤਾਂ ਅਤੇ ਦੇਸ਼ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਵੇ ਅਤੇ ਭਾਰਤ ਨੂੰ ਅਮਰੀਕੀ ਦਬਾਅ ਅੱਗੇ ਨਹੀਂ ਝੁਕਣਾ ਚਾਹੀਦਾ।
ਜਿਹੜਾ ਭਾਰਤ ਅਮਰੀਕਾ ਦਾ ਸਮਝੌਤਾ ਵਾ, ਅਸੀਂ ਸਪਸ਼ਟ ਕਹਿਣਾ ਚਾਹੁੰਦੇ ਉਹਦੇ 'ਚ ਵੀ ਭਾਰਤ ਉਸ ਸਮਝੌਤੇ ਤੋਂ ਬਾਹਰ ਆ ਜੀ, ਚਾਹੇ ਉਹ ਖੇਤੀ ਸੈਕਟਰ ਹੋਵੇ, ਚਾਹੇ ਡੇਅਰੀ ਖੇਤਰ ਹੋਵੇ, ਚਾਹੇ ਸਾਡਾ ਪੋਲਟਰੀ ਖੇਤਰ ਹੋਵੇ, ਚਾਹੇ ਦੇਸ਼ ਦੇ ਹੋਰ ਖੇਤਰ ਕਿਉਂ ਨਾ ਹੋਣ। ਅਮਰੀਕਾ ਨੂੰ ਜ਼ੀਰੋ ਟੈਕਸ ਤੇ ਭਾਰਤ ਦੀ ਮੰਡੀ ਨੂੰ ਖੋਲ੍ਹ ਦੇਣਾ, ਇਹ ਦੇਸ਼ ਦੇ ਉਜਾੜੇ ਵੱਲ ਧੱਕੂਗਾ, ਇਹਦਾ ਕੋਈ ਬੈਨੀਫਿਟ ਨਹੀਂ ਹੋਣਾ ਹੈਗਾ।
ਮੀਟਿੰਗ ਵਿੱਚ ਇਹ ਵੀ ਮੰਗ ਕੀਤੀ ਗਈ ਕਿ ਰਾਜ ਸਰਕਾਰ ਤੁਰੰਤ ਪੰਜਾਬ ਵਿੱਚ ਲੋਕਾਂ ਦੀ ਮਰਜ਼ੀ ਤੋਂ ਬਿਨਾਂ ਪ੍ਰੀਪੇਡ ਸਮਾਰਟ ਮੀਟਰ ਲਗਾਉਣ ਦੀ ਜ਼ਬਰਦਸਤੀ ਨੀਤੀ ਨੂੰ ਰੋਕੇ। KMM ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਜ਼ਮੀਨ, ਰੋਜ਼ੀ ਰੋਟੀ ਅਤੇ ਇੱਜ਼ਤ ਦੀ ਇਸ ਲੜਾਈ ਵਿੱਚ ਇਕਜੁੱਟ ਅਤੇ ਸਾਵਧਾਨ ਰਹਿਣ ਅਤੇ ਸਰਕਾਰ ਦੇ ਕਿਸੇ ਵੀ ਤਰ੍ਹਾਂ ਦੇ ਗੁੰਮਰਾਹਕੁੰਨ ਪ੍ਰਚਾਰ ਤੋਂ ਸੁਚੇਤ ਰਹਿਣ।
ਕੇਂਦਰ ਦੀ ਸਰਕਾਰ ਜਿਹੜਾ ਬਿਜਲੀ ਬਿੱਲ 2025 ਲੈ ਕੇ ਆ ਰਹੀ ਹੈ, ਜਿਹਦੇ ਤਹਿਤ ਵੱਡੀ ਪੱਧਰ ਤੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਹੈ ਤੇ ਮੁਲਾਜ਼ਮ ਸਾਡੇ ਘਰਾਂ ਦੇ ਸਾਡੇ ਬੂਹਿਆਂ ਤੇ ਆਉਂਦੇ ਆ ਤੇ ਜਬਰੀ ਮੀਟਰ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਸ ਦੇ ਖਿਲਾਫ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ, ਲੋਕਾਂ ਦੇ ਪੱਖ ਦੇ ਵਿੱਚ ਖੜੇ। ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਰਿਹਾ ਹੈ ਕਿ ਹਰਾ ਪੈਨ ਲੋਕਾਂ ਦੀ ਭਲਾਈ ਵਾਸਤੇ ਚੱਲੂ, ਲੋਕਾਂ ਵਾਸਤੇ ਚੱਲੂ, ਤੇ ਅੱਜ ਸਿੱਧਮ ਸਿੱਧਾ ਕਾਰਪੋਰੇਟ ਘਰਾਣਿਆਂ ਦੀ ਪਿੱਠ ਤੇ ਭਗਵੰਤ ਮਾਨ ਖੜਾ ਹੈ। ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚੋਂ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਸੀਂ ਵੜਨਾ ਹੈ ਤਾਂ ਲੋਕ ਪੱਖੀ ਫੈਸਲੇ ਲੈਣੇ ਪੈਣਗੇ ਤੇ ਕਾਰਪੋਰੇਟ ਘਰਾਣਿਆਂ ਦੇ ਵਿਰੋਧ ਦੇ ਵਿੱਚ ਜਾਣਾ ਪਊਗਾ। ਲੋਕ ਪੱਖੀ ਫੈਸਲੇ ਲੈ ਕੇ ਲੋਕਾਂ ਦੀ ਸਰਕਾਰ ਅਖਵਾ ਸਕਦੀ ਹੈ।